ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ channel YouTube Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ ਜੀ। ਅੱਜ ਆਪਾਂ ਪੰਜਾਬੀ ਦਾ ਟੌਪਿਕ ਵਿਸ਼ਰਾਮ ਚਿੰਨ੍ਹਾਂ ਬਾਰੇ ਪੜ੍ਹਾਂਗੇ ਜੀ, ਪੰਜਾਬੀ ਵਿਆਕਰਣ ਨਾਲ ਸੰਬੰਧਿਤ। ਜੋ ਬੱਚੇ ਪੰਜਾਬੀ ਪੇਪਰ ਏ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਬਹੁਤ ਹੀ ਹੈਲਪਫੁੱਲ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਵਿਸ਼ਰਾਮ ਚਿੰਨ੍ਹਾਂ ਦੀ ਪਰਿਭਾਸ਼ਾ, ਕੀ ਹੁੰਦੇ ਆ ਵਿਸ਼ਰਾਮ ਚਿੰਨ੍ਹ, ਉਹਦੇ ਬਾਰੇ ਪੜ੍ਹਾਂਗੇ ਜੀ। ਹਾਂਜੀ, ਵਿਸ਼ਰਾਮ ਚਿੰਨ੍ਹ ਉਹ ਛੋਟੇ ਛੋਟੇ ਚਿੰਨ੍ਹ ਹੁੰਦੇ ਆ ਜੋ ਸਾਡੀ ਭਾਸ਼ਾ ਜਾਂ ਗੱਲਬਾਤ ਨੂੰ ਸਪਸ਼ਟਤਾ ਪ੍ਰਦਾਨ ਕਰਦੇ ਹਨ। ਇਸ ਲਈ ਕੁਝ ਵੀ ਲਿਖਦੇ ਸਮੇਂ ਵਿਸ਼ਰਾਮ ਚਿੰਨ੍ਹਾਂ ਦੀ ਢੁਕਵੀਂ ਵਰਤੋਂ ਕਰਨੀ ਚਾਹੀਦੀ ਹੈ। ਇਹਨਾਂ ਦੀ ਬੇਲੋੜੀ ਜਾਂ ਗਲਤ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਅਜਿਹਾ ਕਰਨ ਨਾਲ ਗੱਲਬਾਤ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਗਾ। ਜਿਵੇਂ ਹੇਠ ਲਿਖੇ ਅਨੁਸਾਰ ਵਾਕ ਹੈ, ਜਿਵੇਂ ਆਪਣਾ ਬਚਾਓ ਨਾ ਮਰਨ ਦਿਓ। ਇਹ ਜਿਹੜਾ ਵਾਕ ਹੈ ਨਾ ਦੂਜਾ ਇਹਦੇ ਨਾਲ ਜੁੜ ਗਿਆ ਜੀ, ਬਚਾਓ। ਬਚਾਓ ਦੇ ਬਾਅਦ ਆਪਾਂ ਕੀ ਲਾਤਾ? ਕੋਮਾ ਲਾਤਾ, ਵਿਸ਼ਰਾਮ ਚਿੰਨ੍ਹ ਲੱਗ ਗਿਆ। ਨਾ ਮਰਨ ਦਿਓ ਤਾਂ ਵਾਕ ਪੂਰਾ ਹੋ ਗਿਆ, ਪਿੱਛੇ ਡੰਡੀ ਲੱਗ ਗਈ। ਹਾਂਜੀ, ਨੈਕਸਟ ਜਿਹੜਾ ਹੈ ਇਹ ਸਮਝ ਆ ਗਈ ਰਾਜੇ, ਇਹ ਕੀ ਵਿਸ਼ਰਾਮ ਚਿੰਨ੍ਹ ਉਹ ਛੋਟੇ ਛੋਟੇ ਚਿੰਨ੍ਹ ਹੈ ਜੋ ਸਾਡੀ ਭਾਸ਼ਾ ਜਾਂ ਗੱਲਬਾਤ ਨੂੰ ਸਪਸ਼ਟਤਾ ਪ੍ਰਦਾਨ ਕਰਦੇ ਹੈ। ਇਸ ਲਈ ਕੁਝ ਵੀ ਜਦੋਂ ਆਪਾਂ ਲਿਖਦੇ ਹਾਂ ਉਹਨੂੰ, ਉਦੋਂ ਵਿਸ਼ਰਾਮ ਚਿੰਨ੍ਹਾਂ ਦੀ ਜਿਹੜੀ ਆਪਾਂ ਵਰਤੋਂ ਢੁਕਵੀਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਬੇਲੋੜੀ ਜਾਂ ਗਲਤ ਵਰਤੋਂ ਕਰ ਲਈ ਤਾਂ ਉਹਨਾਂ ਦਾ ਕੋਈ ਗੱਲਬਾਤ ਦਾ ਕੋਈ ਅਰਥਾਂ ਦਾ ਵਿੱਚ ਫਰਕ ਪੈ ਜਾਂਦਾ, ਤਾਂ ਉਹ ਇਸ ਕਰਕੇ ਉਹ ਸਹੀ ਅਰਥ ਨਹੀਂ ਪ੍ਰਦਾਨ ਕਰਦੇ। ਹਾਂਜੀ, ਜਿਵੇਂ ਆਪਣੀ ਵਰਡ ਹੈ ਜੀ, ਆਪਣੇ ਦੋ ਵਾਕ ਹੈ ਜੀ, ਬਚਾਓ ਨਾ ਮਰਨ ਦਿਓ ਅਤੇ ਬਚਾਓ ਨਾ ਮਰਨ ਦਿਓ। ਇਹਦੇ ਕਰਕੇ ਇਹ ਕੌਮਾ ਲੱਗ ਕੇ ਅੱਗੇ ਨੈਕਸਟ ਵਾਕ ਹੈ ਜਿਹੜਾ ਇਹਦੇ ਨਾਲ ਆ ਜੋੜਿਆ ਗਿਆ ਜੀ ਅਤੇ ਪਿੱਛੇ ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਹੋਈ ਹੈ। ਉਪਰੋਕਤ ਜਿਹੜੇ ਦੋਵੇਂ ਵਾਕ ਹੈ ਜੀ, ਵਾਕਾਂ ਭਾਵਾਂ ਨੂੰ ਜ਼ਮੀਨ ਅਸਮਾਨ ਦਾ ਅੰਤਰ ਹੈ ਜੀ ਇਹਨਾਂ ਦੋਵਾਂ ਵਿੱਚ। ਪਹਿਲੇ ਵਾਕ ਵਿੱਚ ਬਚਾਉਣ ਵਾਸਤੇ ਅਤੇ ਨਾ ਮਰਨ ਮਰਨ ਦੇਣ ਲਈ ਕਿਹਾ ਗਿਆ, ਜਦ ਕਿ ਦੂਜੇ ਵਾਕ ਵਿੱਚ ਉਹਨਾਂ ਨੇ ਨਾ ਬਚਾਉਣ ਅਤੇ ਨਾ ਅਤੇ ਮਰਨ ਦੇਣ ਲਈ ਕਿਹਾ ਗਿਆ ਹੈ। ਇਹ ਫਰਕ ਆਇਆ ਹੈ। ਛੋਟੇ ਜਿਹੇ ਚਿੰਨ੍ਹ ਕੌਮਾ ਦੀ ਵਰਤੋਂ ਕਰਨ ਨਾਲ ਅਸੀਂ ਇਸ ਲਈ ਜਦੋਂ ਲਿਖੇ ਵਿਸ਼ ਵਿਸ਼ਰਾਮ ਚਿੰਨ੍ਹਾਂ ਦੀ ਢੁਕਵੀਂ ਵਰਤੋਂ ਕਰੋ। ਇੱਕ ਇਹ 'ਚ ਬਸ ਵਿਸ਼ਰਾਮ ਚਿੰਨ੍ਹ ਹੈ ਜਿਹੜਾ ਜਿਹੜਾ ਕੌਮੇ ਦੀ ਹੀ ਵਰਤੋਂ ਕੀਤੀ ਗਈ ਹੈ ਇਹ ਦੋਨਾਂ ਵਾਕਾਂ ਵਿੱਚ, ਜਿਸ ਕਰਕੇ ਇਹਦੀ ਜਿਹੜੀ ਤਰਤੀਬ ਹੈ ਉਹ ਸਹੀ ਅਨੁਸਾਰ ਲੱਗ ਰਹੀ ਹੈ ਜੀ। ਨੈਕਸਟ ਜੀ ਆਪਾਂ ਇਹਦੀਆਂ ਕਰਾਂਗੇ ਵਿਸ਼ਰਾਮ ਚਿੰਨ੍ਹ ਅਤੇ ਉਹਨਾਂ ਦੇ ਨਾਮ। ਵਿਸ਼ਰਾਮ ਚਿੰਨ੍ਹ ਆਪਣੇ ਕਿੰਨੇ ਹੁੰਦੇ ਆ ਜੀ? ਵਿਸ਼ਰਾਮ ਚਿੰਨ੍ਹ ਜਿਹੜੇ ਆਪਣੇ ਤੇਰ੍ਹਾਂ ਹੁੰਦੇ ਆ ਜੀ।
ਸਭ ਤੋਂ ਪਹਿਲਾਂ ਵਿਸ਼ਰਾਮ ਚਿੰਨ੍ਹ ਹੈ ਜੀ ਆਪਣਾ ਪੂਰਨ ਵਿਸ਼ਰਾਮ ਚਿੰਨ੍ਹ ਜਾਂ ਡੰਡੀ ਕਹਿ ਦਿੰਦੇ ਜਿਹੜੀ ਆਪਾਂ ਵਾਕ ਦੇ ਅੰਤ ਵਿੱਚ ਯੂਜ਼ ਕਰਦੇ ਹਾਂ। ਪ੍ਰਸ਼ਨ ਚਿੰਨ੍ਹ ਹੈ, ਜਦੋਂ ਆਪਾਂ ਕਿਸੇ ਨੂੰ ਪ੍ਰਸ਼ਨ ਪੁੱਛਦੇ ਹਾਂ। ਵਿਸਮਿਕ ਚਿੰਨ੍ਹ ਹੁੰਦਾ ਜੀ, ਕਾਮਾ ਹੁੰਦਾ, ਬਿੰਦੀ ਵਾਲਾ ਕੌਮਾ ਹੁੰਦਾ, ਅਰਧ ਵਿਸ਼ਰਾਮ ਚਿੰਨ੍ਹ ਹੁੰਦਾ ਜੀ, ਦੋ ਬਿੰਦੀ ਹੁੰਦੀ ਹੈ, ਡੈਸ਼ ਜਾਂ ਦੋ ਬਿੰਦੀ ਡੈਸ਼ ਵੀ ਹੁੰਦਾ ਇੱਕ, ਪੁੱਠੇ ਕਾਮੇ। ਇਹ ਇਹਨਾਂ ਦੇ ਜਿਹੜੇ ਆਪਣੀ ਆਹ ਇਹਨਾਂ ਦੇ ਆਹ ਨਿਸ਼ਾ ਚਿੰਨ੍ਹ ਦਿੱਤੇ ਹੋਏ ਆ ਜੀ ਵਿਸ਼ਰਾਮ ਚਿੰਨ੍ਹਾਂ ਦੇ ਨਾਲ ਨਾਲ ਆਹ ਆਪਣੇ ਕੀ ਹੈ, ਇਹਨਾਂ ਦੇ ਚਿੰਨ੍ਹ ਹੈ ਜੀ। ਠੀਕ ਹੈ ਜੀ, ਅਤੇ ਵਿਸ਼ਰਾਮ ਚਿੰਨ੍ਹਾਂ ਦੇ ਆਹ ਇਹਨਾਂ ਦੇ ਨਾਮ ਹੈ। ਓਕੇ ਸਟੂਡੈਂਟ, ਸਮਝ ਆ ਰਿਹਾ ਜੀ? ਇਹ ਹੋ ਗਏ ਆਪਣੇ ਨੌ ਵਿਸ਼ਰਾਮ ਚਿੰਨ੍ਹ। ਅੱਗੇ ਨੈਕਸਟ ਕਰਦੇ ਹਾਂ ਆਪਾਂ ਜੀ, ਇਹ ਤੇਰ੍ਹਾਂ ਹੁੰਦੇ ਆ ਜੀ, ਤੇਰ੍ਹਾਂ ਵਿਸ਼ਰਾਮ ਚਿੰਨ੍ਹ ਹੁੰਦੇ ਆ ਜੀ। ਅੱਗੇ ਆ ਦਸਵਾਂ ਆ ਗਿਆ ਆਪਣਾ ਜੋੜਨੀ ਤੇ ਬਰੈਕਟ ਤੇ ਛੁੱਟ ਮਰੋੜੀ, ਇਹ ਇਹਨਾਂ ਦੇ ਚਿੰਨ੍ਹ ਹੈ ਅਤੇ ਆ ਇਹਨਾਂ ਦੇ ਨਾਮ ਹੈ। ਤੇਰ੍ਹਾਂ ਆਪਣੇ ਕੋਲ ਵਿਸ਼ਰਾਮ ਚਿੰਨ੍ਹ ਤੇਰ੍ਹਾਂ ਹੁੰਦੇ ਆ ਜੀ। ਨੈਕਸਟ ਕਰਦੇ ਹਾਂ ਜੀ ਆਪਾਂ ਵਿਸ਼ਰਾਮ ਚਿੰਨ੍ਹਾਂ ਅਤੇ ਇਹਨਾਂ ਦੀ ਵਰਤੋਂ, ਇਹਨਾਂ ਦੀ ਵਿਸ਼ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਿਵੇਂ ਹੁੰਦੀ ਹੈ ਜੀ। ਪਹਿਲਾਂ ਆਪਾਂ ਕਰਾਂਗੇ ਜੀ ਪੂਰਨ ਵਿਸ਼ਰਾਮ ਚਿੰਨ੍ਹ ਜਾਂ ਡੰਡੀ। ਪੂਰਨ ਵਿਸ਼ਰਾਮ ਚਿੰਨ੍ਹ ਜਾਂ ਡੰਡੀ ਦੀ ਵਰਤੋਂ ਕਿਸੇ ਦੀ ਗੱਲ ਨੂੰ ਪੂਰੀ ਹੋਣ ਜਾਂ ਅੰਤ ਜਾਂ ਗੱਲ ਖਤਮ ਹੋਣ ਦੇ ਕੀਤੀ ਜਾਂਦੀ ਹੈ ਜੀ। ਪੂਰਨ ਵਿਸ਼ਰਾਮ ਚਿੰਨ੍ਹ ਜਦੋਂ ਆਪਾਂ ਸਾਰਾ ਵਾਕ ਕਰ ਲੈਂਦੇ ਹਾਂ ਜੀ, ਉਸ ਦੇ ਐਂਡ 'ਤੇ ਜਿਹੜੇ ਆਪਾਂ ਪੂਰਨ ਡੰਡੀ ਦੇ ਰੂਪ ਵਿੱਚ ਵਰਤੋਂ ਕਰਦੇ ਹਾਂ ਵੀ ਹੁਣ ਇਹ ਗੱਲ ਖਤਮ ਹੋ ਚੁੱਕੀ ਹੈ। ਨੈਕਸਟ ਜੀ ਆਪਾਂ ਇਹਦੇ ਦਿੱਤੇ ਜਿਵੇਂ ਵਾਕ ਹੈ ਜੀ, ਬੱਚੇ ਸਕੂਲ ਪਹੁੰਚ ਗਏ ਹਨ, ਬੱਚੇ ਸਕੂਲ ਪਹੁੰਚ ਗਏ ਹਨ, ਸਾਰਾ ਵਾਕ ਖਤਮ ਹੋ ਚੁੱਕਿਆ ਜੀ ਅਤੇ ਐਂਡ 'ਤੇ ਡੰਡੀ ਦੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਹੈ। ਮਹਾਰਾਸ਼ਟਰ ਹਰਿਆਣੇ ਵਿੱਚ ਵੋਟਾਂ ਇੱਕੀ ਅਕਤੂਬਰ ਨੂੰ ਪੈਣਗੀਆਂ, ਇਹਦੇ ਵਿੱਚ ਵੀ ਇਹ ਵਾਕ ਪੂਰਨ ਹੋ ਗਿਆ ਅਤੇ ਪਿੱਛੇ ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ। ਨੈਕਸਟ ਵਾਕ ਵਿੱਚ ਚੌਵੀ ਅਕਤੂਬਰ ਨੂੰ ਵੋਟਾਂ ਦੀ ਗਿਣਤੀ ਹੋਵੇਗੀ, ਇਹਦੇ ਵਿੱਚ ਵੀ ਡੰਡੀ ਦੀ ਵਰਤੋਂ ਕੀਤੀ ਗਈ ਹੈ। ਅਗਲਾ ਜੀ ਆਪਣਾ ਦੂਜਾ ਵਿਸ਼ਰਾਮ ਚਿੰਨ੍ਹ ਜੀ ਪ੍ਰਸ਼ਨ ਚਿੰਨ੍ਹ। ਪ੍ਰਸ਼ਨ ਚਿੰਨ੍ਹ ਤਾਂ ਤਕਰੀਬਨ ਸਾਰੇ ਬੱਚਿਆਂ ਨੂੰ ਪਤਾ ਹੀ ਹੋਵੇਗਾ ਪ੍ਰਸ਼ਨ ਚਿੰਨ੍ਹ ਦੀ ਵਰਤੋਂ ਕਿੱਥੇ ਹੁੰਦੀ ਹੈ। ਪ੍ਰਸ਼ਨ ਚਿੰਨ੍ਹ ਜਦੋਂ ਆਪਾਂ ਕਿਸੇ ਨੂੰ ਪ੍ਰਸ਼ਨ ਪੁੱਛ ਗਿੱਛ ਲਈ ਪ੍ਰਸ਼ਨ ਪੁੱਛਦੇ ਹਾਂ। ਹਾਂਜੀ, ਇਸ ਚਿੰਨ੍ਹ ਦੀ ਵਰਤੋਂ ਉਹਨਾਂ ਵਾਕਾਂ ਦੇ ਅੰਤ ਵਿੱਚ ਕੀਤੀ ਜਾਂਦੀ ਹੈ ਜਿਨ੍ਹਾਂ ਤੋਂ ਪੁੱਛ ਗਿੱਛ ਦੇ ਭਾਵ ਪ੍ਰਗਟ ਹੋਣ। ਜਿਵੇਂ ਆਪਣੇ ਵਾਕ ਹੈ ਜੀ, ਤੁਹਾਡਾ ਨਾਮ ਕੀ ਹੈ, ਵੋਟਾਂ ਦਾ ਨਤੀਜਾ ਕਿੱਦਾਂ ਕਿੱਦਾਂ ਆਵੇਗਾ। ਇਸੇ ਤਰ੍ਹਾਂ ਇਹ ਜਿਹੜੇ ਪ੍ਰਸ਼ਨ ਪੁੱਛੇ ਗਏ ਜੀ, ਉੱਥੇ ਆਪਾਂ ਪ੍ਰਸ਼ਨ ਚਿੰਨ੍ਹ ਦੀ ਵਰਤੋਂ ਕਰਦੇ ਆਂਗੇ। ਨੈਕਸਟ ਜੀ ਆਪਣਾ ਤੀਜਾ ਵਿਸ਼ਰਾਮ ਚਿੰਨ੍ਹ ਹੈ ਜੀ ਵਿਸਮਿਕ ਚਿੰਨ੍ਹ। ਜਿਹੜੇ ਵਾਕਾਂ ਨੂੰ ਖੁਸ਼ੀ, ਗਮੀ, ਹੈਰਾਨੀ, ਸੰਬੋਧਨ ਆਦਿ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਵਿਸਮਿਕ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਜਦੋਂ ਆਪਾਂ ਜਿਵੇਂ ਆਪਣੇ ਵਾਕ ਦਿੱਤੇ ਹੋਏ, ਆਪਾਂ ਪਹਿਲਾਂ ਵੀ ਇੱਕ ਪੂਰਾ ਟੋਪਿਕ ਕੀਤਾ ਹੋਇਆ ਜੀ ਵਿਸਮਿਕ ਚਿੰਨ੍ਹ 'ਤੇ। ਅਤੇ ਇਹ ਖੁਸ਼ੀ, ਗਮੀ ਅਤੇ ਹੈਰਾਨੀ ਤੋਂ ਸੰਬੋਧਨ ਕਰਨ ਲਈ ਜਿਹੜੇ ਭਾਵ ਪ੍ਰਗਟ ਕਰਦੇ ਆ ਜੀ, ਉਹਨਾਂ ਨੂੰ ਆਪਾਂ ਵਿਸਮਿਕ ਚਿੰਨ੍ਹ ਕਹਿੰਦੇ ਹਾਂ। ਹਾਏ ਮੇਰੇ ਪਿਤਾ ਜੀ ਡਿੱਗ ਗਏ, ਹਾਏ ਆ ਗਿਆ ਜਿੱਥੇ, ਉੱਥੇ ਕੀ ਹੋ ਗਿਆ, ਹਾਏ ਕਿ ਉਹਨੂੰ ਵੀ ਮੇਰੇ ਪਿਤਾ ਜੀ ਡਿੱਗ ਗਏ ਅਤੇ ਇੱਥੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਹੋਈ ਹੈ। ਵਾਹ, ਵਾਹ ਕੀ ਹੈ? ਅਸੀਂ ਸਾਰੇ ਪਾਸ ਹੋ ਗਏ। ਵਾਹ, ਇਹ ਖੁਸ਼ੀ ਨੂੰ ਜ਼ਾਹਿਰ ਕੀਤਾ ਗਿਆ ਜੀ। ਵਾਹ ਤੋਂ ਬਾਅਦ ਕੀ ਇਹ ਪੂਰਨ ਵਿਸ਼ ਆਹ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਹੋਈ ਹੈ ਜੀ ਇੱਥੇ। ਹੈਂ ਹੈਂ ਮੈਂ ਜਮਾਤ ਵਿੱਚ ਫਸਟ ਆ ਗਿਆ, ਇਹ ਕੀ ਇਹ ਵੀ ਖੁਸ਼ੀ ਦਾ ਚਿੰਨ੍ਹ ਹੈ ਜੀ। ਹੈਂ ਹੈਂ ਦੇ ਨਾਲ ਵੀ ਕਿਹੜਾ ਆਪਣਾ ਵਿਸਮਿਕ ਚਿੰਨ੍ਹ ਜਿਹੜਾ ਵਰਤੋਂ ਕੀਤੀ ਗਈ। ਉੱਥੇ ਕੀ ਕਰ ਰਿਹਾ ਹੋ, ਇਹ ਕਿਸੇ ਨੂੰ ਸੰਬੋਧਨ ਕਰ ਰਿਹਾ ਜੀ। ਉੱਥੇ ਕੀ ਕਰ ਰਹੇ ਹੋ, ਇੱਥੇ ਵੀ ਵਿਸਮਿਕ ਚਿੰਨ੍ਹ ਦੀ ਜਿਹੜੀ ਉਹ ਵਰਤੋਂ ਕੀਤੀ ਗਈ ਹੈ। ਨੈਕਸਟ ਸਟੂਡੈਂਟ ਆਪਣਾ ਹੈਗਾ ਕਾਮਾ। ਕਾਮੇ ਦੀ ਵਰਤੋਂ ਹੈ ਜਿਹੜੀ ਥੋੜ੍ਹਾ ਠਹਿਰਾਓ ਪ੍ਰਗਟਣ ਲਈ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਕਈ ਢੰਗਾਂ ਲਈ ਹੇਠ ਲਿਖੀ ਪ੍ਰਕਾਰ ਅਨੁਸਾਰ ਕੀਤੀ ਜਾਂਦੀ ਹੈ ਜੀ। ਜਿਵੇਂ ਕਾਮੇ ਦੀ ਵਰਤੋਂ ਜਦੋਂ ਆਪਾਂ ਥੋੜ੍ਹਾ ਜਿਹਾ ਠ ਵਾਕ ਵਿੱਚ ਥੋੜ੍ਹਾ ਜਿਹਾ ਠਹਿਰਾਓ ਪੈਦਾ ਕਰਨਾ ਹੋਵੇ, ਉਦੋਂ ਆਪਾਂ ਕਾਮੇ ਦੀ ਵਰਤੋਂ ਕਰਦੇ ਹਾਂ ਜੀ। ਜਿਵੇਂ ਪਹਿਲਾ ਵਾਕ ਆਪਣੇ, ਮੇਲੇ ਵਿੱਚ ਬਹੁਤ ਸਾਰੇ ਠੱਗ, ਬਦਮਾਸ਼, ਲੁਟੇਰੇ, ਚੋਰ ਘੁੰਮ ਰਹੇ ਸਨ। ਹਾਂਜੀ, ਉਹਨਾਂ ਨੇ ਇੱਥੇ ਥੋੜ੍ਹਾ ਜਿਹਾ ਠਹਿਰਾਓ ਪੈਦਾ ਕੀਤਾ ਜੀ। ਮੇਲੇ ਵਿੱਚ ਬਹੁਤ ਸਾਰੇ ਠੱਗ, ਠਹਿਰਾਓ ਆ ਗਿਆ ਜੀ। ਫਿਰ ਬਦਮਾਸ਼, ਲੁਟੇਰੇ ਘੁੰਮ ਰਹੇ ਸਨ, ਇਹ ਕੀ ਹੋ ਗਿਆ? ਠਹਿਰਾਓ ਵਾਲਾ, ਇੱਥੇ ਕੌਮੇ ਦੀ ਵਰਤੋਂ ਕੀਤੀ ਗਈ ਹੈ ਜੀ। ਉਹ ਇੱਕ ਕਿਸਮ ਦਾ ਆਲਸੀ, ਕੌਮਾ ਲਾ ਕੇ ਕੀਤਾ ਜੀ, ਥੋੜ੍ਹਾ ਜਿਹਾ ਠਹਿਰਾਓ, ਕੰਮ ਚੋਰ ਅਤੇ ਬੇਕਾਰ ਬੰਦਾ ਹੈ। ਤੀਜਾ ਜੀ ਆਪਣਾ, ਇੱਥੇ ਸਭ ਅਮੀਰ, ਗਰੀਬ, ਚੰਗੇ ਮਾੜੇ ਬਰਾਬਰ ਹਨ। ਜਦੋਂ ਆਪਾਂ ਥੋੜ੍ਹਾ ਜਿਹਾ ਠਹਿਰਾਓ ਪੈਦਾ ਕਰਦੇ ਹਾਂ ਜੀ, ਠਹਿਰਾਅ ਪ੍ਰਗਟ ਕਰਨ ਲਈ ਕੀਤੀ ਜਾਂਦੀ, ਉੱਥੇ ਆਪਾਂ ਕੌਮੇ ਦੀ ਵਰਤੋਂ ਕਰਦੇ ਹਾਂ। ਨੈਕਸਟ ਰਾਜੇ ਆਪਣਾ ਜਿਹੜਾ ਆਪਣਾ ਇਹਦੇ ਹੈਗਾ, ਹਾਂਜੀ, ਇਹਦਾ ਨੈਕਸਟ ਹੈ ਜੀ ਆਪਣਾ, ਇਹ ਆ ਵੀ ਇਹਦੇ ਵਾਕ ਹੀ ਦਿੱਤੇ ਹੋਏ ਆ ਜੀ। ਜਿਵੇਂ ਪਹਿਲਾ ਵਾਕ ਹੈ, ਜ਼ਿੰਦਗੀ ਵਿੱਚ ਚੰਗੇ ਮਾੜੇ, ਕੌਮਾ, ਠ ਥੋੜ੍ਹਾ ਜਿਹਾ ਠਹਿਰਾਓ ਪ੍ਰਗਟ ਕਰਨ ਲਈ ਕੌਮਾ, ਪੁੱਠੇ ਸਿੱਧੇ ਦਿਨ ਆਉਂਦੇ ਰਹਿੰਦੇ ਹਨ। ਫਿਰ ਵਾਕ ਪੂਰਾ ਕਰਕੇ ਪਿੱਛੇ ਡੰਡੀ ਵਾਲਾ ਕੌਮ, ਪਿੱਛੇ ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ। ਉਹ ਲੜਕਾ ਚੰਗਾ ਭਲਾ, ਫਿਰ ਕੌਮੇ ਦੀ ਵਰਤੋਂ ਕੀਤੀ ਗਈ ਜੀ, ਸ਼ਰੀਫ ਭਲਾ ਮਾਨਸ ਕਿਸਮ ਦਾ ਹੈ, ਪਿੱਛੇ ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਜਦੋਂ ਵਾਕਾਂ ਵਿੱਚ ਯੋਜਕ ਦੀ ਵਰਤੋਂ ਨਾ ਕਰਨੀ ਹੋਵੇ ਤਾਂ ਇਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਆਪਾਂ ਵਾਕਾਂ ਵਿੱਚ ਯੋਜਕ ਦੀ, ਜਿਵੇਂ ਯੋਜਕ ਕਿਹੜੇ ਹੁੰਦੇ ਆ? ਅਤੇ, ਕਿ, ਕਿਉਂਕਿ, ਇਹ ਜਿਹੇ ਜਿਹੜੇ ਆਪਣੇ ਸ਼ਬਦ ਹੁੰਦੇ ਜੀ, ਉਹਨਾਂ ਦੀ ਥਾਂ 'ਤੇ ਆਪਾਂ ਇਹਨਾਂ ਚਿੰਨ੍ਹਾਂ ਦੀ ਵੀ, ਕੌਮੇ ਦੀ ਵੀ ਵਰਤੋਂ ਕਰਦੇ ਹਾਂ। ਜਿਵੇਂ ਅਤੇ ਹੋ ਗਿਆ, ਹੋ ਹੋ ਗਿਆ, ਸੋ, ਕੀ, ਇਹ ਕੀ ਯੋਜਕ ਹੈ। ਕਰ ਭਲਾ, ਹੋ ਭਲਾ, ਠੀਕ ਹੈ ਜੀ, ਇੱਥੇ ਆਪਾਂ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕਰਤੀ। ਸਹਿਜ ਪੱਕੇ ਸੋ ਮੀਠਾ ਹੋਏ, ਇੱਥੇ ਸੋ ਛੱਡ ਕੇ ਇੱਥੇ ਆਪਾਂ ਕੌਮੇ ਦੀ ਵਰਤੋਂ ਕਰ ਦਿੱਤੀ।
ਨੈਕਸਟ ਜੀ, ਸਿੱਧੇ ਪੁੱਠੇ ਕਾਮੇ ਦੀ ਵਰਤੋਂ ਕਰਨ ਵੇਲੇ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਪਿਤਾ ਜੀ ਕਿਹਾ, ਰਾਹੁਲ ਚੱਲ ਬਾਜ਼ਾਰ ਚੱਲੀਏ। ਹਾਂਜੀ, ਇੱਥੇ ਵੀ ਉਹਨਾਂ ਨੇ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਹੋਈ ਹੈ ਜੀ। ਇੱਕ ਕੌਮਾ ਨੀਚੇ, ਦੋ ਕੌਮੇ ਪੁੱਠੇ ਲੱਗਦੇ ਹੈ ਜੀ। ਠੀਕ ਹੈ ਜੀ। ਆਓ ਜਲਦੀ ਕੰਮ ਕਰਕੇ ਆਈਏ, ਵੱਡਾ ਭਰਾ ਬੋਲਿਆ। ਇੱਥੇ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਗਈ ਹੈ ਜੀ। ਤੂਤਾਂ ਵਾਲਾ ਖੂਹ ਨਾਵਲ ਸੋਹਣ ਸਿੰਘ ਸੀਤਲ ਦਾ ਲਿਖਿਆ ਹੋਇਆ, ਪੰਜਾਬੀ ਅਧਿਆਪਕਾਂ ਵਿਦਿਆਰਥੀਆਂ ਨੂੰ ਦੱਸਿਆ। ਇਹ ਸੋਹਣ ਸਿੰਘ ਸੀਤਲ ਹੈ ਜਿਹੜਾ ਜੀ, ਇਹ ਵੀ ਕਿਸੇ ਦਾ ਨਾਮ ਹੈ ਜੀ। ਇਸ ਕਰਕੇ ਇਹ ਜਿਹੜੇ ਨਾਵਲਕਾਰ ਦਾ ਨਾਮ ਹੈ ਜੀ, ਇਹ ਇਹਨੂੰ ਖਾਸ ਬਣਾਉਣ ਲਈ ਇਹ ਪੁੱਠੇ ਕੌਮਿਆਂ ਦੀ ਇਹ 'ਚ ਵਰਤੋਂ ਕੀਤੀ ਗਈ ਹੈ ਉਸਦੇ ਨਾਮ ਨੂੰ। ਜਦੋਂ ਅਸੀਂ ਕਿਸੇ ਪੂਰਨ ਨਿਰਣੇ ਨੂੰ ਪੂਰਵਕ ਦੱਸਣਾ ਹੋਵੇ, ਉਸਦੇ ਸ਼ੁਰੂ ਵਿੱਚ ਕਾਮੇ ਦੀ ਵਰਤੋਂ ਕੀਤੀ ਜਾਂਦੀ ਹੈ। ਨਹੀਂ, ਮੈਂ ਨਹੀਂ ਆਵਾਂਗਾ। ਨਿਰਣੇ, ਜਦੋਂ ਪੂਰਾ ਪੱਕਾ ਨਿਰਣਾ ਲਿਆ ਗਿਆ ਹੋਵੇ, ਉਦੋਂ ਆਪਾਂ ਸ਼ੁਰੂ ਵਿੱਚ ਹੀ ਜਿਹੜੇ ਆਪਾਂ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਮੈਂ ਨਹੀਂ, ਮੈਂ ਨਹੀਂ ਆਵਾਂਗਾ, ਨਹੀਂ ਦੇ ਬਾਅਦ ਆਪਾਂ ਕੌਮੇ ਦੀ ਵਰਤੋਂ। ਜ਼ਰੂਰ, ਇੱਥੇ ਵੀ ਕੌਮੇ ਦੀ ਵਰਤੋਂ ਕਰਤੀ ਜੀ। ਹਾਂ ਜੀ, ਉਹ ਮੈਂ ਹੀ ਹਾਂ, ਇੱਥੇ ਵੀ ਕੌਮੇ ਦੀ ਵਰਤੋਂ ਕੀਤੀ ਗਈ ਹੈ। ਵਾਕ ਵਿੱਚ ਨਾਮ ਸ਼ਬਦਾਂ ਨੂੰ ਨਿਖੇੜ ਕੇ ਦੱਸਣ ਲਈ, ਜਦੋਂ ਆਪਾਂ ਵਾਕ ਵਿੱਚ ਸ਼ਬਦਾਂ ਨੂੰ, ਨਾਮ ਦੇ ਸ਼ਬਦਾਂ ਨੂੰ ਜਿਹੜਾ ਨਿਖੇੜ ਕੇ ਦੱਸਦੇ ਹਾਂ, ਉਦੋਂ ਵੀ ਆਪਾਂ ਕੌਮੇ ਦੀ ਵਰਤੋਂ ਕਰਦੇ ਹਾਂ। ਜੰਗਲ ਵਿੱਚ ਸ਼ੇਰ, ਚੀਤੇ, ਬਘਿਆੜ, ਇਹ ਕੀ ਹੋ ਗਏ? ਨਾਮ ਹੈ ਜੀ। ਸ਼ੇਰ, ਚੀਤੇ, ਬਘਿਆੜ ਘੁੰਮ ਰਹੇ ਹਨ। ਇਹਨਾਂ ਨੂੰ ਅਲੱਗ-ਅਲੱਗ ਕਰਕੇ ਦੱਸਣ ਵਾਸਤੇ ਆਪਾਂ ਕੌਮੇ ਦੀ ਵਰਤੋਂ ਕਰਦੇ ਹਾਂ। ਮੇਲੇ ਵਿੱਚ ਔਰਤਾਂ, ਬੱਚੇ, ਨਾ ਜਵਾਨ ਸਭ ਆਏ ਹੋਏ ਸਨ। ਇਹ ਵੀ ਸਾਰੇ ਕੀ ਆ ਗਏ? ਬੱਚੇ, ਔਰਤਾਂ, ਜਵਾਨ, ਇਹ ਕੀ ਹੋ ਗਏ? ਨਾਮ ਹੋ ਗਏ। ਮੈਂ ਮੂੰਗੀ, ਮਾਂਹ, ਛੋਲੇ, ਰਾਜਮਾਂਹ ਆਦਿ ਸਾਰੀਆਂ ਦਾਲਾਂ ਲੈ ਆਈ ਹਾਂ। ਇਹ ਕੀ ਹੋ ਗਿਆ ਜੀ? ਵਸਤੂਵਾਚਕ ਨਾਮ ਹੋ ਗਿਆ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰਨ ਵਾਸਤੇ ਕੌਮਿਆਂ ਦੀ ਵਰਤੋਂ ਕਰਦੇ ਹਾਂ। ਅੱਗੇ ਆ ਗਿਆ ਜੀ ਬਿੰਦੀ ਵਾਲਾ ਕੌਮਾ। ਬਿੰਦੀ ਵਾਲਾ ਕੌਮਾ, ਬਿੰਦੀ ਵਾਲਾ ਕੌਮਾ ਕਿਹੜਾ ਹੁੰਦਾ ਜੀ? ਇੱਕ ਬਿੰਦੀ ਅਤੇ ਥੱਲੇ ਨੀਚੇ ਕੌਮਾ ਲੱਗਿਆ ਹੋਵੇ, ਉਹ ਹੁੰਦਾ ਬਿੰਦੀ ਵਾਲਾ ਕੌਮਾ ਜਾਂ ਅਰਧ ਵਿਸ਼ਰਾਮ ਚਿੰਨ੍ਹ ਕਹਿੰਦੇ ਆ ਜਿਹਨੂੰ ਆਪਾਂ। ਜਦੋਂ ਵਾਕ ਵਿੱਚ ਪੂਰਨ ਵਿਸ਼ਰਾਮ ਨਾਲੋਂ ਘੱਟ ਅਤੇ ਕਾਮੇ ਦੇ ਠਹਿਰਾਵ ਨਾਲ ਜ਼ਿਆਦਾ ਦਰਸਾਉਣਾ ਹੋਵੇ ਤਾਂ ਬਿੰਦੀ ਵਾਲੇ ਕੌਮੇ ਦੀ ਵਰਤੋਂ ਕਰਦੇ ਹਾਂ। ਪੂਰਨ ਵਿਸ਼ਰਾਮ ਨਾਲੋਂ ਘੱਟ, ਜੇ ਪੂਰਨ ਵਿਸ਼ਰਾਮ ਹੋ ਗਿਆ ਤਾਂ ਆਪਾਂ ਡੰਡੀ ਦੀ ਵਰਤੋਂ ਹੀ ਕਰ ਦਿੰਦੇ ਹਾਂ ਜੀ। ਜੇ ਥੋੜ੍ਹਾ ਜਿਹਾ ਘੱਟ ਠਹਿਰਾਓ ਹੋ ਗਿਆ ਤਾਂ ਉੱਥੇ ਆਪਾਂ ਬਿੰਦੀ ਵਾਲਾ ਕੌਮੇ ਦੀ ਵਰਤੋਂ ਕਰਦੇ ਹਾਂ ਜੀ। ਪਰਮਾਤਮਾ ਬੇਅੰਤ ਹੈ, ਉਹ ਨਿਰਗੁਣ ਹੈ, ਸਰਗੁਣ ਹੈ। ਹਾਂਜੀ, ਇੱਥੇ ਵੀ ਬਿੰਦੀ ਵਾਲਾ ਕੌਮਾ ਯੂਜ਼ ਕੀਤਾ ਹੋਇਆ।
ਬੰਦਾ ਕਈ ਝੂਠ ਤੂਫਾਨ ਬੋਲ ਕੇ ਧਨ ਇਕੱਠਾ ਕਰਦਾ ਹੈ ਆਪਣੇ। ਇੱਥੇ ਬਿੰਦੀ ਵਾਲੇ ਕੌਮੇ ਲਾਤੇ ਜੀ ਉਹਨਾਂ ਨੇ। ਇੱਥੇ ਅੱਧਾ ਠਹਿਰਾਓ ਹੋ ਗਿਆ ਜੀ। ਵਾਕ ਵਿੱਚ ਵਿਸ਼ਰਾਮ ਨਾਲੋਂ ਘੱਟ ਅਤੇ ਕਾਮੇ ਦੇ ਠਹਿਰਾਓ ਨਾਲੋਂ ਜ਼ਿਆਦਾ ਦਰਸਾਉਣਾ ਹੋਵੇ, ਠੀਕ ਹੈ ਜੀ। ਪੂਰਨ ਵਿਸ਼ਰਾਮ ਹੋਣ ਲੱਗ ਗਿਆ ਤਾਂ ਉੱਥੇ ਡੰਡੀ ਦੀ ਵਰਤੋਂ, ਜੇ ਘੱਟ ਅਤੇ ਕਾਮੇ ਦੇ ਠਹਿਰਾਓ ਨਾਲੋਂ ਜ਼ਿਆਦਾ ਦਰਸਾਉਣਾ ਹੋਵੇ ਤਾਂ ਆਪਾਂ ਬਿੰਦੀ ਵਾਲਾ ਕੌਮੇ ਦੀ ਜਿਹੜੀ ਵਰਤੋਂ ਕਰਦੇ ਹਾਂ। ਨੈਕਸਟ ਜੀ ਆਪਣਾ ਸਿਕਸ ਹੈ ਜੀ ਦੋਬਿੰਦੀ। ਦੋਬਿੰਦੀ ਜਦੋਂ ਵਾਕ ਵਿੱਚ ਦੋ ਹਿੱਸਿਆਂ ਨੂੰ ਦਰਸਾਉਣਾ ਹੋਵੇ ਤਾਂ ਪਹਿਲੇ ਹਿੱਸੇ ਆਪਣੇ ਆਪ ਵਿੱਚ ਪੂਰਾ ਹੋਵੇ ਅਤੇ ਦੂਜਾ ਹਿੱਸਾ ਉਸ ਦੀ ਵਿਆਖਿਆ ਕਰੇ, ਉਸਨੂੰ ਨਿਖੇੜਨ ਲਈ ਆਪਾਂ ਦੋ ਬਿੰਦੀ ਦੀ ਵਰਤੋਂ ਕਰਦੇ ਹਾਂ। ਠੀਕ ਹੈ ਜੀ। ਜਦੋਂ ਵਾਕ ਦੇ ਦੋ ਹਿੱਸੇ ਹੋਣ, ਉਹਨਾਂ ਦੇ ਪਹਿਲੇ ਹਿੱਸੇ ਆਪਣੇ ਆਪ ਵਿੱਚ ਪੂਰਾ ਹੋਵੇ ਅਤੇ ਦੂਜਾ ਹਿੱਸਾ ਉਸ ਦੀ ਵਿਆਖਿਆ ਕਰੇ, ਜਿਵੇਂ ਉਦੇਸ਼ ਅਤੇ ਵਿਧੀ ਹੁੰਦਾ ਜੀ, ਉਸੇ ਤਰ੍ਹਾਂ ਹੀ ਉੱਥੇ ਆਪਾਂ ਦੋ ਬਿੰਦੀ ਦੀ ਵਰਤੋਂ ਲਾਉਂਦੇ ਹਾਂ। ਕਲਯੁੱਗ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ, ਸਭ ਪਾਸੇ ਅਗਿਆਨਤਾ ਦਾ ਹਨੇਰਾ ਦੂਰ ਅਤੇ ਚਾਰੇ ਪਾਸੇ ਚਾਨਣ ਦਾ ਪਸਾਰਾ ਹੋਇਆ। ਇੱਥੇ ਆਪਾਂ ਗੁਰੂ ਨਾਨਕ ਦੇਵ ਜੀ ਬਾਰੇ ਗੱਲ ਕੀਤੀ ਹੋਈ ਹੈ, ਅੱਗੇ ਉਹਦੀ ਵਿਆਖਿਆ ਕਰ ਰਹੇ ਹਨ। ਕਲਯੁੱਗ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ, ਅੱਗੇ ਉਸਦੀ ਸਾਰੇ ਵਾਕ ਦੀ ਵਿਆਖਿਆ ਕਰਤੀ, ਉੱਥੇ ਆਪਾਂ ਦੋ ਬਿੰਦੀ ਦੀ ਵਰਤੋਂ ਕਰਦੇ ਹਾਂ। ਵਾਰਿਸ ਨੇ ਕਿੰਨੀ ਵਧੀਆ ਗੱਲ ਕਹੀ। ਹਾਂਜੀ, ਇਹ ਵਾਰਿਸ ਦੇ ਬਾਰੇ ਕਿਹਾ ਹੈਗਾ। ਉਸ ਤੋਂ ਬਾਅਦ ਉਸਦੀ ਜਿਹੜੀ ਗੱਲ ਕਹੀ ਹੈ, ਉਹਦੀ ਜਿਹੜੀ ਉਹ ਵਿਆਖਿਆ ਕੀਤੀ ਗਈ ਹੈ, ਆਪਾਂ ਉੱਥੇ ਦੋ ਬਿੰਦੀ ਦੀ ਵਰਤੋਂ ਕਰਦੇ ਹਾਂ ਜੀ। ਵਾਰਿਸ ਸ਼ਾਹ ਨੇ ਆਦਤਾਂ ਜਾਂਦੀਆਂ ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਹਾਂਜੀ, ਇੱਥੇ ਕੀ ਉਹ ਸਾਰੀ ਉਹਦੀ ਵਿਆਖਿਆ ਕੀਤੀ ਹੋਈ ਹੈ ਜੀ। ਜਦੋਂ ਕੁਝ ਸ਼ਬਦਾਂ ਨੂੰ ਸੰਖੇਪ ਵਿੱਚ ਲਿਖਣਾ ਹੋਵੇ ਤਾਂ ਆਪਾਂ ਉੱਥੇ ਵੀ ਆਪਾਂ ਜਿਹੜੇ ਕੀ ਹੈ ਦੋ ਬਿੰਦੀ ਦੀ ਵਰਤੋਂ ਕਰ ਦਿੰਦੇ ਹਾਂ। ਜਿਵੇਂ ਸ ਪ੍ਰਿੰਸੀਪਲ ਨੂੰ ਆਪਾਂ ਪ੍ਰਿੰਸ ਸ਼ੋਰਟ 'ਚ ਲਿਖਣਾ ਹੋਵੇ ਤਾਂ ਆਪਾਂ ਉੱਥੋਂ ਦੋ ਬਿੰਦੀ ਲਾ ਦਿੰਦੇ ਹਾਂ। ਸਰਦਾਰ ਨੂੰ ਲਿਖਣਾ ਹੋਵੇ ਤਾਂ ਆਪਾਂ ਉੱਥੇ ਵੀ ਦੋ ਬਿੰਦੀ ਲਾ ਦਿੰਦੇ ਹਾਂ। ਪ੍ਰੋਫੈਸਰ ਲਿਖਣਾ ਹੋਵੇ ਤਾਂ ਵੀ ਦੋ ਬਿੰਦੀ ਦੀ ਵਰਤੋਂ ਕਰਦੇ ਹਾਂ ਜੀ। ਨੈਕਸਟ ਜੀ ਆਪਣਾ ਹੈਗਾ ਡੈਸ਼। ਇਸ ਤੋਂ ਵਰਤੋਂ ਹੇਠਾਂ ਲਿਖੇ ਵਾਕਾਂ ਵਿੱਚੋਂ ਹੇਠਾਂ ਦਿੱਤੀ ਪ੍ਰਕਾਰ ਕੀਤੀ ਜਾਂਦੀ, ਜਿਵੇਂ ਨਾਨਕ ਸਿੰਘ ਪ੍ਰਸਿੱਧ ਨਾਵਲਕਾਰ ਸੀ। ਹਾਂ ਸੱਚ, ਉਹ ਦਸ ਵੀ ਨਹੀਂ ਸੀ ਪੜ੍ਹਿਆ। ਇਸ ਦੀ ਵਰਤੋਂ ਜਿਹੜੀ ਡੈਸ਼ ਦੀ ਵਰਤੋਂ ਕਰਦੇ ਹਾਂ ਆਪਾਂ, ਠੀਕ ਹੈ ਜੀ। ਕਿਸ ਨੇ ਤਬਲਾ ਥਥਲਾ ਕੇ ਸੋਰੀ ਕਿਸ ਨੇ ਥਥਲਾ ਕੇ ਬੋਲਣ 'ਤੇ ਸੱਸਾ ਸੱਸਾ ਤਾਤੇ ਨੂੰ ਕੰਨਾ ਤੱਤੇ ਨੂੰ ਕੰਨਾ ਆਪਾ ਪੱਪੇ ਨੂੰ ਕੰਨਾ ਪਾ ਪਾ, ਇਹ ਸਾਰੇ ਕਿਤੇ ਡੈਸ਼ ਦੀ ਵਰਤੋਂ ਲਾਈ ਹੋਈ ਹੈ। ਕਿਸੇ ਦੇ ਸੱਟ ਲੱਗਣ 'ਤੇ ਚੀਕਾਂ ਮਾਰਦੇ ਹੋ, ਹਾਏ ਉਈ ਮੈਂ ਮਰ ਗਿਆ। ਹਾਂਜੀ, ਇੱਥੇ ਵੀ ਆਪਾਂ ਇਹੋ ਜਿਹੇ ਸ਼ਬਦਾਂ 'ਚ, ਇਹੋ ਜਿਹੇ ਵਾਕਾਂ 'ਚ ਆਪਾਂ ਦੋ ਬਿੰਦੀ ਦੀ ਆਪਾਂ ਸੋਰੀ ਡੈਸ਼ ਦੀ ਵਰਤੋਂ ਕਰਦੇ ਹਾਂ।
ਜਦੋਂ ਆਪਾਂ ਪਿਤਾ ਜਾਂ ਪੁੱਤਰ ਬਾਰੇ ਅਗਾਂਹ ਅੱਗੇ ਸੰਖੇਪ ਬਾਰੇ ਦੱਸਣਾ ਹੋਵੇ, ਉਹਦੇ ਬਾਰੇ ਦੱਸਣਾ ਹੋਵੇ, ਜਿਵੇਂ ਪਿਤਾ, ਪੁੱਤਰ ਜਿੱਦਣ ਦੇ ਕੰਮ ਮਿਲ ਜਾਵੇਗਾ ਉੱਦਣ ਹੀ ਘਰ ਆਵੀਂ। ਪੁੱਤਰ, ਮੈਂ ਪਿਤਾ ਜੀ ਮੈਂ ਕਿੱਥੇ ਜਾਵਾਂਗਾ, ਮੈਨੂੰ ਆਪਣੇ ਨਾਲ ਅਲੱਗ ਨਾ ਕਰੋ। ਹਾਂਜੀ, ਇੱਦਾਂ ਦੇ ਵਰਡ ਆ ਜਿਹੜੇ ਉਹ ਡੈਸ਼ ਨਾਲ, ਪਹਿਲਾਂ ਪਿਤਾ ਆ ਗਿਆ, ਪਿਤਾ ਤੋਂ ਬਾਅਦ ਡੈਸ਼ ਲਾ ਤਾ, ਫਿਰ ਉਹਦੇ ਕਹੇ ਹੋਏ ਸ਼ਬਦ ਜਿਹੜੀ ਉਹਦੀ ਵਿਆਖਿਆ ਕਰਕੇ ਅੱਗੇ ਵਾਕ ਨੂੰ ਬਣਾਇਆ ਗਿਆ ਹੈ। ਨੈਕਸਟ ਜੀ, ਦੋ ਬਿੰਦੀ ਡੈਸ਼। ਹੁਣ ਆ ਗਈ ਦੋ ਬਿੰਦੀ ਡੈਸ਼, ਚੀਜ਼ਾਂ ਦਾ ਵੇਰਵਾ ਦੇਣਾ। ਪਿਤਾ ਜੀ, ਮੈਨੂੰ ਹੇਠ ਲਿਖੀਆਂ ਚੀਜ਼ਾਂ ਲਈ ਪਾਸੇ ਪੈਸੇ ਭੇਜੋ: ਦਾਖਲੇ, ਕਿਤਾਬਾਂ, ਸਟੇਸ਼ਨਰੀ। ਜਦੋਂ ਮੈਂ ਕਿਸੇ ਦੀ ਗੱਲ ਨੂੰ ਸਮਝਾਉਣਾ ਹੋਵੇ, ਗੱਲ ਕਰਨ ਨੂੰ ਉੱਤਮ ਪੁਰਖ ਕਹਿੰਦੇ ਹਨ, ਜਿਵੇਂ ਮੈਂ, ਅਸੀਂ, ਤੁਹਾਡੇ, ਮੇਰਾ, ਮੈਥੋਂ ਆਦਿ। ਲਾਲਾ ਲਾਜਪਤ ਰਾਏ ਨੇ ਮਰਦੇ ਸਮੇਂ ਕਿਹਾ, ਮੇਰੇ ਸਰੀਰ 'ਤੇ ਇੱਕ ਇੱਕ ਲਾਠੀ ਅੰਗਰੇਜ਼ੀ ਸਰਕਾਰ ਦੇ ਕਫਨ ਵਿੱਚ ਕਿੱਲ ਸਾਬਤ ਹੋਵੇਗੀ। ਇੱਥੇ ਆਪਾਂ ਇਹੋ ਜਿਹੇ ਵਾਕਾਂ ਵਿੱਚ ਆਪਾਂ ਦੋ ਬਿੰਦੀ ਡੈਸ਼ ਦੀ ਵਰਤੋਂ ਕਰਦੇ ਹਾਂ ਜੀ। ਨੈਕਸਟ ਜੀ ਆਪਣਾ ਪੁੱਠੇ ਕੌਮੇ। ਪੁੱਠੇ ਕੌਮੇ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਜੀ, ਇੱਕ ਦੂਹਰੇ ਕੌਮੇ ਹੁੰਦੇ ਆ, ਇੱਕ ਕਹਿਰੇ ਕੌਮੇ ਹੁੰਦੇ ਆ। ਦੂਹਰੇ ਕੌਮੇ ਜਦੋਂ ਕਿਸੇ ਦੀ ਗੱਲ ਆਖੀ ਨੂੰ ਉਸੇ ਦੇ ਸ਼ਬਦਾਂ ਨੂੰ ਦਰਸਾਉਣ ਲਈ ਵਰਤੇ ਜਾਣ, ਜਦੋਂ ਕਿ ਕਹਿਰੇ ਕੌਮੇ ਆ ਜਿਹੜੀ ਕਿਤਾਬ ਦੇ ਨਾਂ ਨੂੰ, ਨਾਂ ਜਾਂ ਗੱਲ ਨੂੰ ਉਭਾਰਨ ਲਈ ਵਰਤੇ ਜਾਣ ਜੀ। ਠੀਕ ਹੈ, ਜਦੋਂ ਆਪਾਂ ਕਿਸੇ ਦੇ ਕਹੇ ਹੋਏ ਸ਼ਬਦਾਂ ਨੂੰ ਉਵੇਂ ਦੀ ਉਵੇਂ ਹੂਬਹੂਬ ਉਵੇਂ ਹੀ ਲਿਖਣਾ ਹੋਵੇ ਤਾਂ ਆਪਾਂ ਦੂਹਰੇ ਕੌਮਿਆਂ ਦੀ ਵਰਤੋਂ ਕਰਦੇ ਹਾਂ। ਜਿਵੇਂ ਗੁਰੂ ਜੀ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਨਾਂ ਦੇ ਕਹੇ ਹੋਏ ਸ਼ਬਦ ਉਵੇਂ ਦੀ ਉਵੇਂ ਲਿਖੇ ਜਾਣ ਤਾਂ ਉੱਥੇ ਆਪਾਂ ਦੂਹਰੇ ਕੌਮਿਆਂ ਦੀ ਵਰਤੋਂ ਕਰਦੇ ਹਾਂ। ਰਾਧਾ ਬੋਲੀ, ਕ੍ਰਿਸ਼ਨਾ ਮੈਨੂੰ ਕਦੀ ਨਾ ਛੱਡ ਕੇ ਜਾਵੀਂ। ਕ੍ਰਿਸ਼ਨਾ, ਇਹ ਕੀ ਹੋ ਗਿਆ? ਇੱਥੇ ਵੀ ਉਹਨਾਂ ਨੇ ਉਹਦੇ ਕਹੇ ਹੋਏ ਸ਼ਬਦ ਜਿਹੜੇ ਲਿਖੇ ਹੈ ਜੀ, ਕ੍ਰਿਸ਼ਨਾ। ਠੀਕ ਹੈ, ਇੱਥੇ ਪੁੱਠੇ ਕੌਮੇ ਦੀ ਵਰਤੋਂ ਕੀਤੀ ਗਈ ਹੈ। ਰਵਿੰਦਰਨਾਥ ਟੈਗੋਰ ਦੀ ਲਿਖੀ ਪੁਸਤਕ। ਹਾਂਜੀ, ਇਹ ਪੁਸਤਕ ਲਿਖੀ ਹੈ, ਉੱਥੋਂ ਆਪਾਂ ਜਦੋਂ ਆਪਾਂ ਕਿਸੇ ਕਿਤਾਬ ਦਾ ਨਾਂ ਲਿਖਣ ਲਈ ਕਰਦੇ ਹਾਂ ਜੀ, ਕੋਈ ਜਿਹੜੀ ਪ੍ਰਸਿੱਧ ਕਿਤਾਬ ਹੁੰਦੀ ਹੈਗੀ ਉਹਨੂੰ ਆਪਾਂ ਲਿਖਦੇ ਹਾਂ, ਤਾਂ ਉੱਥੇ ਆਪਾਂ ਜਿਵੇਂ ਨੋਬਲ ਪੁਰਸਕਾਰ ਹੋ ਗਿਆ, ਗੀਤਾਂਜਲੀ ਹੋ ਗਈ, ਇਹਨਾਂ ਨੂੰ ਕੀ ਆਪਾਂ ਇਕੱਲੇ ਕਹਿਰੇ ਕੌਮੇ ਲਾਉਣੇ ਆ ਜੀ। ਅਜੀਤ ਜਗਬਾਣੀ ਹੋ ਗਿਆ, ਜਿਵੇਂ ਅਕਾਲੀ, ਨਵਾਂ ਜ਼ਮਾਨਾ, ਪਛਤਾਰ, ਜਿਹੜੇ ਅਖਬਾਰ ਛਪਦੇ ਇਹਨਾਂ ਦੇ ਵੀ ਆਪਾਂ ਕੀ ਕਹਿਰੇ ਕੌਮੇ ਹੀ ਲਾਉਂਦੇ ਹਾਂ। ਨੈਕਸਟ ਜੀ, ਜੋੜਨੀ। ਸਮਾਸੀ ਸ਼ਬਦਾਂ ਵਿੱਚ ਜੋੜਨੀ ਦੀ ਵਰਤੋਂ ਕੀਤੀ ਜਾਂਦੀ। ਜਦੋਂ ਆਪਾਂ ਸਮਾਸੀ ਸ਼ਬਦ ਹੁੰਦੇ ਆ, ਜਿਵੇਂ ਰੋਟੀ ਰਾਟੀ, ਠੀਕ ਹੈ, ਇੱਦਾਂ ਦੇ ਸ਼ਬਦ ਜਿਵੇਂ ਦਿਨ ਰਾਤ, ਸਵੇਰ ਸ਼ਾਮ, ਕਾਲਾ ਗੋਰਾ ਆਦਿ ਦੇ ਸ਼ਬਦਾਂ ਵਿੱਚ ਆਪਾਂ ਜੋੜਨੀ ਦੀ ਵਰਤੋਂ ਕਰਦੇ ਹਾਂ। ਅਣਸੁਣੀ, ਕੰਮਚੋਰ, ਅਖੰਡ ਪਾਠ, ਕਾਲਾ ਸ਼ਾਹ ਕਾਲਾ, ਜਿਵੇਂ ਭਲਾ ਬੁਰਾ, ਇੱਦਾਂ ਦੇ ਜਿਹੜੇ ਹੁੰਦੇ ਆ ਵਰਡ, ਆਪਾਂ ਉੱਥੇ ਆਪਾਂ ਜੋੜਨੀ ਦੀ ਵਰਤੋਂ ਕਰਦੇ ਹਾਂ। ਬਰੈਕਟ ਦੀ ਵਰਤੋਂ ਕਦੋਂ ਕਰਦੇ ਜੀ? ਜਦੋਂ ਆਪਾਂ ਬਰੈਕਟਾਂ ਦੀ ਵਰਤੋਂ ਹੇਠ ਲਿਖੇ ਪ੍ਰਕਾਰ ਵਿੱਚ ਕੀਤੀ ਜਾਂਦੀ ਹੈ। ਜਦੋਂ ਆਪਾਂ ਕੀ ਕਰਦੇ ਹਾਂ ਜੀ, ਕਿਸੇ ਗਿਣਤੀ ਬਾਰੇ ਜਾਂ ਕੋਈ ਆਪਾਂ ਆਪਣੇ ਜਿਹੜੇ ਵਰਣਮਾਲਾ ਗੀ ਉਹਦੇ ਅੱਖਰਾਂ ਨੂੰ ਦਰਸਾਉਣਾ ਹੋਵੇ ਇਕੱਲੇ ਇਕੱਲੇ ਨੂੰ ਕਿਸੇ ਦੀ, ਉਹਦੇ ਬਾਅਦ ਬਾਅਦ ਉਹਦੀ ਵਿਆਖਿਆ ਕਰਨੀ ਹੋਵੇ, ਤਾਂ ਉੱਥੇ ਆਪਾਂ ਬਰੈਕਟ ਦੀ ਵਰਤੋਂ ਕਰਦੇ ਹਾਂ। ਜਿਵੇਂ ਰਾਮਨਾਥ ਰੋਂਦਾ ਹੋਇਆ, ਜਿਵੇਂ ਮੁਹਾਵਰੇ ਹੋ ਗਏ, ਉਹਨਾਂ ਦੇ ਜਦੋਂ ਆਪਾਂ ਅਰਥ ਦਰਸਾਉਂਦੇ ਹਾਂ, ਉਦੋਂ ਆਪਾਂ ਬਰੈਕਟ ਦੇ ਵਿੱਚ ਲਿਖਦੇ ਹਾਂ ਜੀ। ਰਾਮਨਾਥ ਰੋਂਦਾ ਹੋਇਆ, ਸੰਬੰਧੀ ਮੈਂ ਦਹੇਜ ਨਹੀਂ ਦੇ ਸਕਦਾ, ਰੋਂਦਾ ਹੋਇਆ, ਇਹ ਬਰੈਕਟ ਵਿੱਚ ਲਿਖਿਆ। ਸੇਠ ਦੀ ਦੀਨ ਦਿਆਲ ਗਲ ਲਾਉਂਦਾ ਹੋਇਆ, ਰਾਮਨਾਥ ਜੀ ਤੁਹਾਨੂੰ ਕਿਸ ਨੇ ਕਹਿ ਦਿੱਤਾ ਕਿ ਸਾਨੂੰ ਦਾਜ ਚਾਹੀਦਾ ਹੈ? ਸਾਨੂੰ ਤਾਂ ਤੁਹਾਡੀ ਬੇਟੀ ਚਾਹੀਦੀ ਹੈ ਜੋ ਕਿ ਤੁਹਾਡੇ ਘਰ ਦੀ ਸ਼ਾਨ ਬਣੇ, ਜੋ ਕਿ ਸਾਡੇ ਘਰ ਦੀ ਸ਼ਾਨ ਬਣੇ। ਇਸੇ ਤਰ੍ਹਾਂ ਜਿਹੜੀ ਬਰੈਕਟ ਦੀ ਸ਼ਬਦ ਦੀ ਵਰਤੋਂ ਹੈ ਜੀ, ਬਰੈਕਟ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੈ ਜੀ, ਉਹ ਆਪਾਂ ਗਿਣਤੀ 'ਚ, ਵਰਣਮਾਲਾ ਦੇ ਅੱਖਰਾਂ 'ਚ ਜਾਂ ਕਿਸੇ ਆਪਾਂ ਮੁਹਾਵਰੇ ਕਰਦੇ ਹਾਂ ਜੀ, ਉਹਨਾਂ ਦੇ ਮੁਹਾਵਰਿਆਂ ਨੂੰ ਜਿਹੜੇ ਆਪਾਂ ਅਰਥ ਦਰਸਾਉਣੇ ਆ, ਉਹਨਾਂ ਦੇ ਬਰੈਕਟ ਵਿੱਚ ਲਿਖ ਸਕਦੇ ਹਾਂ। ਛੁੱਟ ਮਰੋੜੀ, ਹਾਂਜੀ, ਜਦੋਂ ਕਿਸੇ ਸ਼ਬਦਾਂ ਦੇ ਕੁਝ ਅੱਖਰਾਂ ਨੂੰ ਛੱਡ ਕੇ ਛੋਟੇ ਰੂਪ ਵਿੱਚ ਲਿਖਣਾ ਹੋਵੇ, ਉਦੋਂ ਆਪਾਂ ਛੁੱਟ ਮਰੋੜੀ ਦੀ ਵਰਤੋਂ ਕਰਦੇ ਹਾਂ। ਜਿਵੇਂ ਉੱਤੇ, ਇਹਦੇ ਇਕੱਲੇ ਤੱਤੇ ਨੂੰ ਲਾਵਾਂ ਲਾਤਾ ਜੀ। ਇਕੱਠ ਇਕੱਠ, ਕੱਕੇ 'ਤੇ ਆਦਿ ਠੱਠਾ ਬਣ ਗਿਆ। ਹਿਰਦਾ ਰਿਦਾ ਬਣ ਗਿਆ ਜੀ ਕੌਮੇ ਲਾ ਕੇ। ਵਿੱਚ ਇਕੱਲਾ ਚੱਚਾ ਵੀ ਲਿਖ ਸਕਦੇ ਹਾਂ ਆਪਾਂ ਕੌਮਾ ਲਾ ਕੇ, ਉਹ ਵਿੱਚ ਹੁੰਦਾ ਉਹਦਾ ਅਰਥ। ਇੱਥੋਂ ਆਪਾਂ ਛੁੱਟ ਮਰੋੜੀ ਦੀ ਵਰਤੋਂ ਕਰਦੇ ਹਾਂ। ਅੱਗੇ ਆ ਗਿਆ ਜੀ ਬਿੰਦੀ। ਪ੍ਰੀਖਿਆਵਾਂ ਦੀਆਂ ਡਿਗਰੀਆਂ ਜਾਂ ਪਦਵੀਆਂ ਨੂੰ ਸੰਖੇਪ ਰੂਪ ਵਿੱਚ ਲਿਖਣ ਲਈ ਆਪਾਂ ਉਦੋਂ ਬਿੰਦੀ ਦੀ ਵਰਤੋਂ ਕਰਦੇ ਹਾਂ। ਜਿਵੇਂ ਅੰਕਾਂ ਨੂੰ ਬਿੰਦੀ ਦੀ ਵਰਤੋਂ ਲਾਉਂਦੇ ਹਾਂ, ਐਮ ਏ ਬੀ ਐਡ ਹੋ ਗਿਆ, ਬੀ ਬੀ ਏ ਹੋਇਆ, ਬੀ ਕੌਮ ਹੋ ਗਿਆ। ਹਾਂਜੀ, ਇੱਦਾਂ ਦੀਆਂ ਜਿਹੜੀਆਂ ਆਪਾਂ ਡਿਗਰੀਆਂ ਹੁੰਦੀਆਂ, ਉਹਨਾਂ ਦੇ ਵਿੱਚ ਆਪਾਂ ਬਿੰਦੀ ਦੀ ਵਰਤੋਂ ਕਰਦੇ ਹਾਂ। ਹਾਂਜੀ ਸਟੂਡੈਂਟ, ਇਹ ਸੀ ਆਪਣਾ ਅੱਜ ਦਾ ਟੋਪਿਕ ਵਿਸ਼ਰਾਮ ਚਿੰਨ੍ਹਾਂ 'ਤੇ। ਹੋ ਹੋਪਸ ਤੁਹਾਨੂੰ ਬਹੁਤ ਹੀ ਵਧੀਆ ਸਮਝ ਆਇਆ ਹੋਊਗਾ। ਜੇ ਕਿਸੇ ਸਟੂਡੈਂਟ ਨੂੰ ਨਹੀਂ ਸਮਝ ਆਇਆ ਜੀ, ਕਮੈਂਟ ਕਰਕੇ ਜ਼ਰੂਰ ਪੁੱਛਿਓ। ਨੈਕਸਟ ਆਪਾਂ ਟੋਪਿਕ ਵਿਸ਼ਰਾਮ ਚਿੰਨ੍ਹਾਂ ਦੇ ਨਾਲ ਹੀ ਰਿਲੇਟਡ ਜਿਹੜੇ ਉਹਨਾਂ ਦੇ ਐਮ ਸੀ ਕਿਊ ਲੈ ਕੇ ਆਵਾਂਗੇ। ਠੀਕ ਹੈ ਸਟੂਡੈਂਟ, ਓਕੇ, ਧੰਨਵਾਦ ਜੋ, thank you.